ਹਾਂਜੀ, ਇਹ ਵਾਲਾ ਨੁਸਖਾ ਜਿਹੜਾ ਤੁਹਾਡੇ ਪੈਰਾਂ ਤੋਂ ਲੈ ਕੇ ਸਿਰ ਤੱਕ ਹੋ ਰਹੇ ਦਰਦ ਨੂੰ ਜਿਹੜਾ ਬਿਲਕੁਲ ਜੜੋਂ ਖਤਮ ਕਰੂਗਾ। ਤੁਸੀਂ ਕਰਨਾ ਕੀ ਹੈ ਬਈ, ਇੱਕ ਪਾਣੀ ਦਾ ਗਲਾਸ ਲੈ ਲਓ, ਉਹਦੇ 'ਚ ਤੁਸੀਂ ਇੱਕ ਅੱਧਾ ਚਮਚ ਜੀਰਾ ਪਾ ਲਓ, ਅੱਧਾ ਚਮਚ ਹੀ ਇਹਦੇ 'ਚ ਤੁਸੀਂ ਸੌਂਫ ਪਾ ਲਓ ਅਤੇ ਅੱਧਾ ਚਮਚ ਇਹਦੇ 'ਚ ਤੁਸੀਂ ਮੇਥੀ ਦਾਣਾ ਪਾ ਲਓ, ਅੱਧਾ ਚਮਚ ਹੀ ਤੁਸੀਂ ਇਹਦੇ 'ਚ ਜਿਹੜੀ ਹੈਗੀ ਅਜਵਾਇਣ ਪਾਉਣੀ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਿਓ। ਮਿਕਸ ਕਰਨ ਤੋਂ ਬਾਅਦ ਤੁਸੀਂ ਇਹ ਵਾਲੇ ਡਰਿੰਕ ਨੂੰ ਜਿਹੜੀ ਪੂਰੀ ਰਾਤ ਇਹਨੂੰ ਭਿਉਂ ਕੇ ਰੱਖ ਦਿਓ। ਉਸ ਤੋਂ ਬਾਅਦ ਤੁਸੀਂ ਸਵੇਰੇ ਉੱਠ ਕੇ ਕਰਨਾ ਕੀ ਹੈ ਬਈ, ਇਹਨੂੰ ਇੱਕ ਪੈਨ ਦੇ ਵਿੱਚ ਪਾ ਲਓ ਅਤੇ ਇਹਨੂੰ ਪੂਰੀ ਚੰਗੀ ਤਰ੍ਹਾਂ ਨਾਲ ਉਬਾਲੋ। ਜਦੋਂ ਤੱਕ ਇੱਕ ਗਲਾਸ ਦਾ ਜਿਹੜਾ ਅੱਧਾ ਗਲਾਸ ਨਾ ਰਹਿ ਜਾਵੇ, ਉਨਾ ਟਾਈਮ ਤੁਸੀਂ ਇਹਨੂੰ ਉਬਾਲਦੇ ਰਹੋ। ਉਸ ਤੋਂ ਬਾਅਦ ਜਦੋਂ ਇਹ ਉਬਾਲ ਉਬਲ ਜੇ, ਉਸ ਤੋਂ ਬਾਅਦ ਜਦੋਂ ਇਹ ਠੰਡਾ ਹੋ ਜੇ ਥੋੜ੍ਹਾ ਜਿਹਾ ਕੋਸਾ ਜਿਹਾ, ਉਸ ਤੋਂ ਬਾਅਦ ਇਹਨੂੰ ਪੁਣ ਲਓ। ਪੁਣਨ ਤੋਂ ਬਾਅਦ ਤੁਸੀਂ ਇਹਨੂੰ ਲਗਾਤਾਰ ਬਈ ਇੱਕ ਹਫ਼ਤਾ ਸਵੇਰੇ ਉੱਠ ਕੇ ਨਿਰਣੇ ਕਾਲਜੇ ਇਹਦਾ ਸੇਵਨ ਕਰਨਾ ਤੁਸੀਂ ਨੇ, ਅਤੇ ਤੁਹਾਨੂੰ ਪਤਾ ਲੱਗ ਜੂਗਾ ਵੀ ਜਿਹੜਾ ਤੁਹਾਡਾ ਜੋੜਾਂ ਦਾ ਦਰਦ ਹੈ ਜਾਂ ਫਿਰ ਕਮਰ 'ਚ ਦਰਦ ਹੈ ਜਾਂ ਫਿਰ ਤੁਹਾਡੇ ਪੈਰਾਂ 'ਚ ਹੋ ਰਿਹਾ ਦਰਦ ਹੈ, ਉਹ ਬਿਲਕੁਲ ਹੀ ਖਤਮ ਹੋ ਜੂਗਾ। ਤੁਸੀਂ ਇਹਦੇ 'ਚ ਥੋੜ੍ਹਾ ਜਿਹਾ ਸ਼ਹਿਦ ਵੀ ਐਡ ਕਰ ਦਿਓ। ਉਸ ਤੋਂ ਬਾਅਦ ਤੁਹਾਨੂੰ ਇਹਦੀ ਜਿਹੜਾ ਰਿਜ਼ਲਟ ਨੇ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਪਤਾ ਲੱਗ ਜਾਣਗੇ।